ਜੋ ਬੀਤ ਗਿਆ, ਹੁਣ ਉਹਦੇ ਬਾਰੇ ਨਾ ਸੋਚੋ, ਬਲਕਿ ਮੈਂ ਜੋ ਅੱਗੇ ਕਰ ਸਕਦਾ ਹਾਂ, ਮੈਂ ਉਹਦੇ ਬਾਰੇ ਸੋਚਣਾ ਕਿ ਅਗਰ ਇਹ ਨੁਕਸਾਨ ਹੋਇਆ ਤਾਂ ਮਿਹਨਤ ਕਿੱਦਾਂ ਕਰਾਂ, ਹੁਣ ਮੈਂ ਕਿਹੜਾ ਇਦਾਂ ਦਾ ਸਟੈਪ ਉਠਾਵਾਂ ਕਿ ਜਲਦੀ ਘਾਟਾ ਪੂਰਾ ਹੋ ਜਾਵੇ। ਅੱਗੇ 8 ਘੰਟੇ ਕੰਮ ਕਰਦਾ ਸੀ, ਚਲੋ ਅੱਧਾ ਘੰਟਾ ਜ਼ਿਆਦਾ ਕਰਾਂ ਤਾਂ ਕਿ ਘਾਟਾ ਜਿਹੜਾ ਹੈ 3 ਮਹੀਨਿਆਂ, 4 ਮਹੀਨਿਆਂ 'ਚ ਪੂਰਾ ਹੋ ਜਾਵੇ। ਸੋ ਵਿਚਾਰ ਕਰਨ ਨਾਲ ਘਾਟੇ ਦੂਰ ਹੁੰਦੇ ਆ, ਚਿੰਤਾ ਕਰਨ ਨਾਲ ਘਾਟੇ ਵੱਧਦੇ ਚਲੇ ਜਾਂਦੇ ਆ। ਇਸ ਲਈ फकीरों की सोहबत से मैंने एक बात, कह दियो, सीखी है कि सामने मुश्किलों का दरिया भी हो तो रुकना मत। सामने मुश्किलों का दरिया भी हो तो रुकना मत, और मालिक की रहमत से रास्ते भी मिल जाएंगे, तो मुश्किलों के आगे झुकना मत। ਕਿਉਂਕਿ ਉਹਦੀ ਰਹਿਮਤ ਹੋਵੇ ਨਾ, ਸਾਹਮਣੇ ਦਰਿਆ ਵੀ ਹੋਵੇ ਮੁਸ਼ਕਿਲਾਂ ਦਾ, ਬੰਦਾ ਕਹੇ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਕਿੱਧਰ ਜਾਵਾਂ? ਤਾਂ ਮਾਲਕ ਤੇ ਭਰੋਸਾ ਰੱਖ, ਉਹਦੀ ਰਹਿਮਤ ਨਾਲ ਰਾਸਤੇ ਵੀ ਮਿਲ ਜਾਏਂਗੇ। ਹੁਣ ਐਦਾਂ ਦੀ ਕਿਹੜੀ ਮੁਸ਼ਕਿਲ ਹੈ ਜਿਹ ਚੋਂ ਨਿਕਲਣ ਦਾ ਰਸਤਾ ਨਾ ਹੋਵੇ, ਜਾਂ ਐਦਾਂ ਦਾ ਕਿਹੜਾ ਤਾਲਾ ਹੈ ਜਿਹਨੂੰ ਖੋਲਣ ਦੀ ਚਾਬੀ ਨਾ ਹੋਵੇ? ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਹੈ, ਹਰ ਤਾਲਾ ਬਣਨ ਤੋਂ ਪਹਿਲਾਂ ਉਹਦੀ ਚਾਬੀ ਬਣਦੀ ਹੈ, ਬਾਅਦ ਚੋਂ ਤਾਲਾ ਤਿਆਰ ਹੁੰਦਾ ਹੈ। ਕਿਉਂਕਿ ਜਿੱਦਾਂ ਦੇ ਚਾਬੀ ਦੇ ਦੰਦੇ ਨਾ, ਇਹ ਕਦੀ ਕਰਕੇ ਦੇਖਣਾ, ਉਹ ਕਹਿੰਦੇ ਫਿਰ ਹਰ ਤਾਲੇ ਦੀ ਚਾਬੀ ਬਣਦੀ ਹੈ, ਬਿਨਾਂ ਤਾਲੇ ਤੋਂ ਚਾਬੀ ਨਹੀਂ ਬਣਦੀ ਤੇ ਬਿਨਾਂ ਚਾਬੀ ਤੋਂ ਅਗਰ ਮੁਸ਼ਕਿਲ ਹੈ ਤੇ ਇਹਦਾ ਮਤਲਬ ਹੱਲ ਵੀ ਹੈ। ਹਾਂ, ਹਾਲੇ ਤੱਕ ਤੈਨੂੰ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਹਾਲੇ ਤੱਕ ਤੂੰ ਉੱਥੇ ਪਹੁੰਚਿਆ ਹੀ ਨਹੀਂ ਜਿੱਥੇ ਹਰ ਮੁਸ਼ਕਿਲ ਦਾ ਹੱਲ ਹੋ ਸਕਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਪਰ ਤੁਹਾਨੂੰ ਕਹਾਂਗੇ, ਤੁਸੀਂ ਮਾਲਕ ਦੇ ਘਰ ਤੱਕ ਪਹੁੰਚ ਗਏ ਤਾਂ ਹਰ ਮੁਸ਼ਕਿਲ ਦਾ ਹੱਲ ਹੋਏਗਾ। ਇਹ ਯਾਦ ਰੱਖਣਾ ਹੈ ਹਮੇਸ਼ਾ, ਕਿਉਂਕਿ ਜਿਹੜਾ ਮਾਲਕ ਦੇ ਘਰ 'ਚ ਆ ਜਾਂਦਾ, ਫਿਰ ਕੀ ਹੁੰਦਾ ਹੈ? मायूस मत होना, ਇਹ ਗੱਲ ਦਿਲ ਤੇ ਲਿਖ ਲਿਓ। मायूस मत होना, जिंदगी की तस्वीर बदल जाएगी। ਅੱਜ ਤੁਹਾਡੀ ਜ਼ਿੰਦਗੀ ਦੀ ਤਸਵੀਰ ਜਿੱਦਾਂ ਦੀ ਮਰਜ਼ੀ ਹੋਵੇ, ਅੱਜ ਤੁਹਾਡੇ ਜੀਵਨ ਦੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਚਾਹੇ ਤੁਹਾਡੇ ਜੀਵਨ 'ਚ ਅੱਜ ਦੁੱਖ ਹੈ, ਚਾਹੇ ਕੋਈ ਬਿਮਾਰੀ ਹੈ, ਚਾਹੇ ਕੋਈ ਟੈਨਸ਼ਨ ਹੈ, ਚਾਹੇ ਕੋਈ ਫਿਕਰ ਹੈ, ਚਾਹੇ ਕੋਈ ਚਿੰਤਾ ਹੈ, ਬੰਦਾ ਕਹੇ ਅੱਜ ਮੇਰੀ ਜ਼ਿੰਦਗੀ ਦੀ ਤਸਵੀਰ ਨਾ ਬੜੀ ਬੁਰੀ ਹੈ, ਦੁੱਖ ਹੀ ਦੁੱਖ ਹੈ, ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਹੈ, ਚਿੰਤਾ ਹੀ ਚਿੰਤਾ ਹੈ, ਬਿਮਾਰੀਆਂ ਹੀ ਬਿਮਾਰੀਆਂ ਹੈ, ਤਾਂ ਹੁਣ ਕੀ ਇਹ ਤਸਵੀਰ ਬਦਲ ਸਕਦੀ ਕਿ ਨਹੀਂ? ਜ਼ਰਾ ਜਵਾਬ ਦਿਓ ਸਾਨੂੰ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ रंग वाले रंग से तस्वीर बदल देते हैं, निकला हुआ कमान से तीर बदल देते हैं। ऐ नादान, तू अपने आप को ना बदल सका, अरे बदलने वाले तो तकदीर बदल देते हैं।
ਕਹਿੰਦੇ ਨਾ, ਇੱਕ ਆਦਮੀ ਨੇ ਤਸਵੀਰ ਬਣਾਈ, ਚਿੱਤਰਕਾਰ ਨੇ। ਹੁਣ ਜਦੋਂ ਤਸਵੀਰ ਬਣਾਈ ਤਾਂ ਜ਼ਰਾ ਹੁਣ ਗੌਰ ਕਰਨਾ, ਜਿਸ ਦੀ ਤਸਵੀਰ ਬਣਾਈ ਸੀ, ਉਹਨਾਂ ਕਿਹਾ, "ਆਹ ਚਿਹਰਾ ਨਾ ਉਦਾਸ ਜਿਹਾ ਹੈ, ਮੈਨੂੰ ਹੱਸਦਾ ਚਾਹੀਦਾ।" ਉਹ ਕਹਿੰਦਾ, "ਜੀ ਹੁਣੇ ਕਰ ਦਿੰਦੇ ਆ।" ਉਹਨਾਂ ਦੁਬਾਰਾ ਕੀ ਲਿਆ? ਰੰਗ ਲਏ ਔਰ ਥੋੜ੍ਹਾ ਜਿਹਾ ਚੇਂਜ ਕੀਤਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਕੁਝ ਲਾਈਨਾਂ ਬਦਲਣ ਦੇ ਨਾਲ ਹੀ ਤਸਵੀਰ। ਹੁਣ ਅਸੀਂ ਦੱਸ ਸਕਦੇ ਹਾਂ, ਅਗਰ ਕੋਈ ਇੱਥੇ ਨਾ ਪੇਪਰ ਹੋਵੇ, ਕਲਮ ਹੈਗੀ? ਹੈਗੀ ਕੋਈ ਪੇਪਰ? ਦੱਸਣਾ ਚਾਹੁੰਦੇ ਹਾਂ ਅਸੀਂ। ਦਿਓ, ਦਿਓ, ਹੈ ਤਾਂ ਫਿਰ ਫਟਾਫਟ। ਕਿਉਂਕਿ ਕਿੱਦਾਂ ਤਸਵੀਰ ਇੱਕ ਮਾੜੀ ਜਿਹੀ ਲਾਈਨ ਨਾਲ ਤਸਵੀਰ ਬਦਲ ਜਾਂਦੀ ਹੈ ਕਿ ਨਹੀਂ? ਮੰਨਦੇ ਹੋ ਕਿ ਨਹੀਂ ਇਹ ਚੀਜ਼ ਨੂੰ? ਵਾਹ ਤੇਰੇ। ਸੋ ਸਮਝਣਾ ਜ਼ਰਾ। ਹੁਣ ਫਰਜ਼ ਕਰੋ, ਚਲੋ ਤੁਸੀਂ ਇੱਕ ਗੋਲ ਚੱਕਰ ਬਣਾ ਲਓ, ਬਣਾ ਲਿਆ, ਉਹਦੇ ਵਿੱਚ ਗੋਲ ਅੱਖਾਂ ਬਣਾ ਦਿਓ ਦੋ, ਬਣ ਗਿਆ। ਔਰ ਉਹਦੇ 'ਚ ਮੂੰਹ ਦੀ ਸ਼ਕਲ ਨਾ ਪੁੱਠਾ ਚੰਦਰਮਾ ਬਣਾ ਦਿਓ, ਤਸਵੀਰ ਕੀ ਹੋਏਗੀ? ਖੁਸ਼ੀ ਦੀ ਹੋਏਗੀ ਕਿ ਉਦਾਸੀ ਦੀ ਹੋਏਗੀ? ਜਵਾਬ ਦਿਓ। ਬਣਾ ਕੇ ਦੇਖ ਲਿਓ ਘਰ, ਤੁਹਾਨੂੰ ਦੱਸਤਾ, ਕਿਉਂਕਿ ਹੁਣ ਇੱਥੇ ਹੈ ਨਹੀਂ ਸਾਡੇ ਕੋਲ, ਨਹੀਂ ਤਾਂ ਤੁਹਾਨੂੰ ਬਣਾ ਦੇਣਾ ਸੀ। ਕਿ ਅਗਰ ਇਨਸਾਨ ਇੱਦਾਂ ਕਰੇ, ਕਿਉਂਕਿ ਕੁਝ ਐਕਸਪੈਰੀਮੈਂਟ ਹੁੰਦੇ ਜਿਹਨੂੰ ਦੱਸਣਾ ਹੁੰਦਾ ਹੈ, ਕੁਝ ਐਕਸਪੈਰੀਮੈਂਟ ਹੁੰਦੇ ਜਿਹਨੂੰ ਦੱਸਣਾ ਹੁੰਦਾ ਹੈ। ਲਿਆ, ਤੂੰ ਵੀ ਲਿਆਂਦਾ। ਹੁਣ ਆਹ ਦੇਖੋ, ਆਹ ਤਸਵੀਰ ਕਿਸੇ ਨੇ ਬਣਾਈ ਦਿੱਤੀ ਹੈ। ਆਹ ਕਾਹਦੀ ਹੈ ਤਸਵੀਰ? ਇਹ ਤੁਹਾਨੂੰ ਚਿਹਰਾ ਹੱਸਦਾ ਹੋਇਆ ਨਜ਼ਰ ਆਉਂਦਾ ਕਿ ਰੋਂਦਾ ਹੋਇਆ ਹੈ? ਉਦਾਸੀ ਵਾਲਾ ਹੈ ਨਾ। ਹੁਣ ਬਸ ਅਗਰ ਥੋੜ੍ਹਾ ਜਿਹਾ ਇਦਾਂ ਕਰ ਦਿਓ, ਕਰਨਾ ਕੀ ਹੈ? ਤਸਵੀਰ ਉਹੀ ਹੈ, ਗੋਲਾਈ ਦੇ ਦਿਓ, ਅੱਖਾਂ ਬਣਾ ਦਿਓ ਔਰ ਚਿਹਰਾ ਇਦਾਂ ਕਰ ਦਿਓ। ਆਹ ਕੀ ਬਣ ਗਿਆ? ਬਦਲ ਗਈ ਨਾ ਤਸਵੀਰ? ਇੱਕ ਲਾਈਨ ਨੂੰ ਚੇਂਜ ਕਰਨ ਨਾਲ ਤਸਵੀਰ, ਕਿਉਂਕਿ ਆਹ ਤਸਵੀਰ ਉਦਾਸੀ ਵਾਲੀ, ਔਰ ਸਿਰਫ ਲਾਈਨ ਉੱਪਰ ਕਰ ਦਿਓ, ਚੰਦ ਪੁੱਠਾ ਕਰ ਦਿਓ, ਰੋਂਦਾ ਉਦਾਸ, ਔਰ ਚੰਦ ਸਿੱਧਾ ਕਰ ਦਿਓ। ਬਸ ਹੁਣ ਇੰਨਾ ਹੀ ਯਾਦ ਰੱਖੋ, ਆਪਣੀ ਸੋਚ ਨੂੰ ਪੁੱਠਾ ਕਰ ਦਿਓ ਉਦਾਸੀ, ਆਪਣੀ ਸੋਚ ਨੂੰ ਮਾਲਿਕ ਵੱਲ ਸਿੱਧਾ ਕਰ ਲਓ, ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ ਹੈ। ਸਮਝਦੇ ਹੋ ਕਿ ਨਹੀਂ? ਸੋ ਇਹਨੂੰ ਕਹਿੰਦੇ रंग वाले रंग से। ਅੱਜ ਤੁਹਾਡੇ ਵੀ ਚਿਹਰੇ ਏਦਾਂ ਨਾ, ਫਿਕਰ ਨਾ ਕਰੋ, ਏਦਾਂ ਕਰਕੇ ਭੇਜਣਾ ਹੈ ਅਸੀਂ ਅੱਜ ਤੁਹਾਨੂੰ। ਤੇ ਕਹਿ ਦਿਓ, ਮੇਰੇ ਦੁੱਖ ਦੂਰ, ਮੇਰੇ ਦੁੱਖ ਦੂਰ, ਮੇਰੇ ਦੁੱਖ ਦੂਰ, ਮੇਰੀ ਉਦਾਸੀ ਦੂਰ, ਮੇਰੀ ਉਦਾਸੀ ਦੂਰ, ਮੇਰੀ ਉਦਾਸੀ ਦੂਰ। ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ ਖੁਸ਼ੀ ਆ ਗਈ, ਆ ਗਈ, ਆ ਗਈ, ਆ ਗਈ। ਹੋ ਗਏ ਕਿ ਨਹੀਂ ਚਿਹਰੇ ਏਦਾਂ? ਫਰਕ ਤਾਂ ਇੰਨਾ ਕੁ ਹੀ ਹੁੰਦਾ ਨਾ। ਏਦਾਂ ਨਹੀਂ ਬੈਠਣਾ, ਏਦਾਂ ਬੈਠਣਾ ਹੈ। ਘਰ ਜਾ ਕੇ ਆਪ ਬਣਾਇਓ ਤਸਵੀਰ ਆਪਣੇ ਹੱਥੀਂ, ਫਿਰ ਪਤਾ ਲੱਗੂ ਤੁਹਾਨੂੰ। ये रंग वाले रंग से तस्वीर बदल देते हैं, निकला हुआ कमान से तीर बदल देते हैं। ऐ नादान, तू अपने आप को ना बदल सका, बदलने वाले तो तकदीर।
ਔਰ ਇੱਥੇ ਹੀ ਦੱਸ ਰਹੇ ਸੀ ਕਿ मायूस ना होना, जिंदगी की तस्वीर ਬਦਲੀ ਕਿ ਨਹੀਂ ਥੋੜ੍ਹੀ ਜਿਹੀ? ਬਸ ਹਾਲੇ ਥੋੜ੍ਹਾ ਹੋਰ ਬਦਲਣਾ ਹੈ, ਕਿਉਂਕਿ ਪੂਰੀ ਤਰ੍ਹਾਂ ਨਾ ਖੁਸ਼ੀਆਂ ਦਾ ਰੰਗ ਚੜ੍ਹਾ ਕੇ ਭੇਜਣਾ ਹੈ, ਆਨੰਦ ਦਾ ਰੰਗ ਚੜ੍ਹਾ ਕੇ ਭੇਜਣਾ ਹੈ ਤੁਹਾਡੇ ਤੇ। ਇੰਨਾ ਸਟਰੋਂਗ, ਇੰਨੀ ਹਿੰਮਤ, ਇੰਨਾ ਹੌਸਲਾ ਤੁਹਾਡੇ 'ਚ ਭਰ ਦੇਣਾ ਹੈ ਨਾ ਕਿ ਤੁਸੀਂ ਮੁਸ਼ਕਲਾਂ ਨੂੰ ਕਹੋਗੇ, ਆਹ ਕਿਹੜੀ ਮੁਸ਼ਕਿਲ ਹੈ, ਦੇਖਦੇ ਆ, ਇੱਕ ਕੀ 10 ਆ, ਉਹ ਮੇਰੇ 'ਚ ਇੰਨੀ ਤਾਕਤ ਕੀ 10 ਕੀ ਹਜ਼ਾਰਾਂ ਨੂੰ ਮੈਂ ਜਿੱਤ ਸਕਦਾ ਹਾਂ, ਹਜ਼ਾਰਾਂ ਨੂੰ ਮੈਂ ਹਰਾ ਸਕਦਾ। ਮੈਂ ਕਿਸੇ ਮੁਸ਼ਕਿਲ ਤੋਂ ਡਰਦਾ ਨਹੀਂ ਆ, ਕਿਉਂਕਿ ਮੈਨੂੰ ਹਿੰਮਤ ਹੌਸਲਾ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਸ ਲਈ मायूस मत होना, जिंदगी की तस्वीर बदल जाएगी। लिख लो लाइन, मायूस मत होना, जिंदगी की तस्वीर बदल जाएगी। आ जाना मेरे मालिक के दरबार में, तुम्हारी तकदीर बदल जाएगी। ਬੰਦਾ ਕਹਿੰਦਾ ਤਕਦੀਰ 'ਚ ਸੁੱਖ ਹੈ ਨਹੀਂ, ਕਿਸਮਤ 'ਚ ਸੁੱਖ ਹੈ ਨਹੀਂ। ਇਹ ਕਿਸਮਤ ਦੇ ਰੋਣੇ ਉਹੀ ਹੁੰਦੇ ਜਿਨ੍ਹਾਂ ਦੀ ਪਹੁੰਚ ਨਹੀਂ ਹੁੰਦੀ। ਸਮਝਦੇ ਹੋ ਕਿ ਨਹੀਂ? ਜਿਹਦੀ ਪਹੁੰਚ ਨਾ ਹੋਵੇ ਨਾ ਉੱਥੇ ਤੱਕ, ਉਹ ਕਿਸਮਤ ਦੇ ਸਹਾਰੇ ਤੁਹਾਨੂੰ, ਤੇਰੀ ਕਿਸਮਤ 'ਚ ਦੁੱਖ ਹੈ ਭਾਈ ਭੋਗੀ ਜਾ, ਤੇਰੇ ਮੁਕੱਦਰਾਂ 'ਚ ਦੁੱਖ ਹੈ ਭੋਗੀ ਜਾ। ਤਾਂ ਜਿਹਨਾਂ ਦੀ ਪਹੁੰਚ ਉੱਥੇ ਤੱਕ ਹੁੰਦੀ ਉਹ ਕਹਿੰਦੇ ਲੈ ਕਿਸਮਤ ਕੀ ਹੈ, ਮੁਕੱਦਰ ਕੀ ਹੈ। ਇੱਕ ਵਾਰ ਮਾਲਕ ਦੇ ਘਰ 'ਚ ਆ ਕੇ ਦੇਖੋ, ਉੱਥੇ ਮੁਕੱਦਰ ਵੀ ਬਦਲਦੇ ਐ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਘਰ ਜਾ ਕੇ ਕੱਪੜੇ ਬਦਲਦੇ ਹੋ ਕਿ ਨਹੀਂ? ਕਿਉਂਕਿ ਤੁਹਾਨੂੰ ਪਤਾ ਸਾਡੇ ਹੱਥ 'ਚ ਹੈ। ਤਾਂ ਜਿੱਦਾਂ ਬੰਦਾ ਕੱਪੜੇ ਬਦਲਦਾ, ਫਕੀਰ ਦਾ ਮੁਕੱਦਰ ਬਦਲ ਦਿੰਦੇ ਆ। ਟੈਨਸ਼ਨ ਕਾਹਦੀ ਹੈ, ਚਿੰਤਾ ਕਾਹਦੀ ਹੈ? ਪਰ ਗੱਲ ਤਾਂ ਪਹੁੰਚ ਦੀ ਹੈ। ਇਸ ਲਈ ਫਿਰ ਇੱਕ ਵਾਰ ਕਹਾਂਗੇ, ਮਾਯੂਸ ਨਾ ਹੋਣਾ। ਮਾਯੂਸ ਦਾ ਮਤਲਬ ਕਦੀ ਨਿਰਾਸ਼ ਨਾ ਹੋਵੋ, ਕਦੀ ਨਾ ਉਮੀਦ ਨਾ ਹੋਵੋ, ਕਦੀ ਉਦਾਸ ਨਾ ਹੋਵੋ ਕਿ ਮੇਰੇ ਜੀਵਨ 'ਚ ਦੁੱਖ ਹੈ, ਪਤਾ ਨਹੀਂ ਖੁਸ਼ੀ ਕਦੋਂ ਆਣੀ ਹੈ, ਪਤਾ ਨਹੀਂ ਆਨੰਦ ਕਦੋਂ ਆਣਾ ਹੈ, ਪਤਾ ਨਹੀਂ ਜ਼ਿੰਦਗੀ 'ਚ ਹੱਸੂਗਣਾ ਵੀ ਹੈ ਕਦੀ ਕਿ ਨਹੀਂ, ਪਤਾ ਨਹੀਂ ਜ਼ਿੰਦਗੀ 'ਚ ਮੇਰੀਆਂ ਪ੍ਰੋਬਲਮਾਂ ਦਾ ਹੱਲ ਹੋਣਾ ਵੀ ਹੈ ਜਾਂ ਨਹੀਂ। ਹੁਣ ਜਿਹੜਾ ਬੰਦਾ ਕਹਿੰਦਾ ਨਾ ਮੈਨੂੰ ਨਹੀਂ ਲੱਗਦਾ ਮੇਰੀ ਮੁਸ਼ਕਿਲ ਦੂਰ ਹੋਣੀ ਹੈ, ਮੈਨੂੰ ਨਹੀਂ ਲੱਗਦਾ ਮੈਂ ਇਹ ਬਿਮਾਰੀ ਚੋਂ ਨਿਕਲ ਪਾਣਾ ਹੈ, ਮੈਨੂੰ ਨਹੀਂ ਲੱਗਦਾ ਮੇਰੇ ਹਾਲਾਤ ਕਦੀ ਬਦਲਨੇ ਆ, ਇਹਦਾ ਮਤਲਬ ਇਹ ਬੰਦਾ ਨਾ ਉਮੀਦ ਹੋ ਚੁੱਕਾ ਹੈ, ਇਹ ਬੰਦਾ ਮਾਯੂਸ ਹੋ ਚੁੱਕਾ ਹੈ। ਇਸ ਲਈ ਤੁਹਾਨੂੰ ਕਹਿ ਰਹੇ, ਕਦੀ ਨਾ ਉਮੀਦ ਨਾ ਹੋਇਓ, ਕਦੀ ਮਾਯੂਸ ਨਾ ਹੋਇਓ। ਅੱਜ ਤੁਹਾਡੇ ਜੀਵਨ ਦੇ ਹਾਲਾਤ ਕੀ ਹੈ, ਅੱਜ ਤੁਹਾਡੇ ਜੀਵਨ 'ਚ ਕਿੰਨੇ ਦੁੱਖ, ਕਿੰਨੀਆਂ ਪਰੇਸ਼ਾਨੀਆਂ, ਕੀ ਹਾਲਾਤ ਹੈ, ਇਹਨਾਂ ਨੂੰ ਦੇਖ ਕੇ ਨਿਰਾਸ਼ ਨਾ ਹੋਵੋ, ਬਲਕਿ ਇਹ ਸੋਚੋ ਜੇ ਮੈਂ ਆਪਣੇ ਮਾਲਿਕ ਦੇ ਦਰ ਤੱਕ ਪਹੁੰਚ ਗਿਆ ਤਾਂ ਆਉਣ ਵਾਲੇ ਕੱਲ੍ਹ 'ਚ ਮੈਨੂੰ ਕੀ ਮਿਲਣਾ ਹੈ, ਆਉਣ ਵਾਲੇ ਕੱਲ੍ਹ 'ਚ ਮੇਰੀ ਜ਼ਿੰਦਗੀ ਕਿੱਦਾਂ ਬਦਲ ਸਕਦੀ ਹੈ। ਹੁਣ ਇੱਕ ਬੱਚਾ ਸੋਚੇ ਸਕੂਲ ਜਾਣ ਤੋਂ ਪਹਿਲਾਂ, ਉਹ ਮੈਨੂੰ ਤਾਂ ਏ ਵੀ ਨਹੀਂ ਆਉਂਦੀ, ਮੈਨੂੰ ਤਾਂ ਬੀ ਵੀ ਨਹੀਂ ਆਉਂਦੀ, ਮੈਨੂੰ ਤਾਂ ਸੀ ਵੀ ਨਹੀਂ ਆਉਂਦੀ, ਮੈਨੂੰ ਤਾਂ ਕਾ ਵੀ ਨਹੀਂ ਆਉਂਦਾ। ਤਾਂ ਬੱਚੇ ਨੂੰ ਇਹ ਕਿਹਾ ਜਾਂਦਾ, ਬੇਟਾ ਇਹ ਨਾ ਦੇਖ ਇਸ ਵੇਲੇ ਤੈਨੂੰ ਕੀ ਨਹੀਂ ਆਉਂਦਾ, ਇੱਕ ਵਾਰ ਸਕੂਲ ਜਾਣਾ ਸ਼ੁਰੂ ਕਰ ਦੇ, ਫੇਰ ਦੇਖ ਤੈਨੂੰ ਕੀ ਕੀ ਆਉਂਦਾ।
ਕਿਉਂਕਿ ਗੱਲ ਤਾਂ ਪੜ੍ਹਾਈ ਦੀ ਬਾਅਦ ਚੋਂ ਹੀ ਹੁੰਦੀ ਹੈ, ਜਦੋਂ ਬੱਚਾ ਸਕੂਲ ਵਿੱਚ ਜਾਣਾ ਸ਼ੁਰੂ ਕਰਦਾ ਹੈ। ਇਸ ਲਈ ਘਰ ਬੈਠਾ ਹੀ ਬੰਦਾ ਸੋਚੀ ਜਾਵੇ, ਹਾਏ ਮੇਰੇ ਕੋ ਆਹ ਹੈ ਨਹੀਂ, ਆਹ ਖੁਸ਼ੀ ਹੈ ਨਹੀਂ, ਬਰਕਤ ਹੈ ਨਹੀਂ, ਤੰਦਰੁਸਤੀ ਹੈ ਨਹੀਂ, ਪਤਾ ਨਹੀਂ ਮੇਰੀ ਜ਼ਿੰਦਗੀ ਇੱਦਾਂ ਹੀ ਦੁੱਖਾਂ 'ਚ ਗੁਜ਼ਰ ਜਾਣੀ ਹੈ, ਪਰੇਸ਼ਾਨੀਆਂ 'ਚ ਗੁਜ਼ਰ ਜਾਣੀ ਹੈ। ਉਹ ਇਹ ਨਾ ਦੇਖ ਇਸ ਲਈ ਮੇਰੇ ਕੋ ਕੀ ਹੈ ਨਹੀਂ, ਇਹ ਸੋਚ ਅਗਰ ਮੈਂ ਪਿਆਰ, ਵਿਸ਼ਵਾਸ, ਸ਼ਰਧਾ ਨਾਲ ਮਾਲਕ ਦੇ ਘਰ ਤੱਕ ਪਹੁੰਚ ਗਿਆ ਤਾਂ ਫਿਰ ਮੈਨੂੰ ਕੀ ਮਿਲ ਸਕਦਾ ਹੈ, ਫਿਰ ਮੇਰੇ ਜੀਵਨ 'ਚ ਕੀ ਆ ਸਕਦਾ ਹੈ, ਫਿਰ ਮੈਨੂੰ ਕਿਹੜੀ ਖੁਸ਼ੀ, ਕਿਹੜੀ ਕਾਮਯਾਬੀ ਮਿਲ ਸਕਦੀ ਹੈ। ਇਹ ਤਾਂ ਉੱਥੇ ਪਹੁੰਚ ਕੇ ਪਤਾ ਲੱਗੇਗਾ। ਕਿਉਂਕਿ ਜਦੋਂ ਬੱਚਾ ਸਕੂਲ ਜਾਂਦਾ ਨਾ, ਤਾਂ ਪੜ੍ਹਾਈ ਕਰਦਿਆਂ ਕਰਦਿਆਂ ਬਾਅਦ ਚੋਂ ਪਤਾ ਲੱਗਦਾ, ਕੋਈ ਬੱਚਾ ਵਕੀਲ ਬਣ ਜਾਂਦਾ ਹੈ, ਕੋਈ ਡਾਕਟਰ ਬਣ ਜਾਂਦਾ ਹੈ, ਕੋਈ IPS ਕਰਕੇ ਸਿੱਧਾ ਪੁਲਿਸ ਵਿੱਚ ਭਰਤੀ ਹੋ ਜਾਂਦਾ ਹੈ, ਕੋਈ ਕੁਛ ਬਣ ਜਾਂਦਾ ਹੈ। ਪਰ ਇਹ ਗੱਲ ਬਾਅਦ ਚੋਂ ਪਤਾ ਲੱਗਦੀ ਹੈ, ਸ਼ੁਰੂਆਤ ਤਾਂ ਸਕੂਲ ਤੋਂ ਹੀ ਕਰਨੀ ਪੈਂਦੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਨਾ ਮੌਲਾਨਾ ਰੂਮੀ ਦਾ ਕਿੱਸਾ ਇੱਕ ਹੋਰ ਯਾਦ ਆ ਗਿਆ ਸਾਨੂੰ। ਇੱਕ ਵਾਰ ਇੱਕ ਆਦਮੀ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਹਜ਼ਰਤ, ਇੱਕ ਗੱਲ ਦੱਸੋ ਕਿ ਖੁਦਾ ਨੇ, ਰੱਬ ਨੇ ਜ਼ਿੰਦਗੀ ਸਾਰਿਆਂ ਨੂੰ ਇੱਕੋ ਹੀ ਦਿੱਤੀ ਹੈ, ਪਰ ਕਿਸੇ ਦੀ ਜ਼ਿੰਦਗੀ 'ਚ ਖੁਸ਼ੀ ਹੈ, ਕਿਸੇ ਦੀ ਜ਼ਿੰਦਗੀ 'ਚ ਗਮੀ ਹੈ, ਕੋਈ ਹੱਸ ਰਿਹਾ ਹੈ, ਕੋਈ ਰੋ ਰਿਹਾ ਹੈ, ਕਿਸੇ ਦਾ ਜੀਵਨ ਕਿੱਦਾਂ ਦਾ, ਕਿਸੇ ਦਾ ਜੀਵਨ ਕਿੱਦਾਂ ਦਾ, ਇਹ ਕਿਉਂ ਹੈ? ਰੱਬ ਨੇ ਸਭ ਨੂੰ ਜ਼ਿੰਦਗੀ ਅਲੱਗ-ਅਲੱਗ ਕਿਉਂ ਦਿੱਤੀ? ਕਿਸੇ ਦੇ ਜੀਵਨ 'ਚ ਦੁੱਖ ਭਰ ਦਿੱਤੇ ਕਿਉਂ? ਕਿਸੇ ਦੇ ਜੀਵਨ 'ਚ ਖੁਸ਼ੀ ਭਰ ਦਿੱਤੀ ਕਿਉਂ? ਇੱਦਾਂ ਰੱਬ ਨੇ ਕਿਉਂ ਕੀਤੀ? ਤਾਂ ਮੌਲਾਨਾ ਰੂਮੀ ਨੇ ਜਵਾਬ ਨਹੀਂ ਦਿੱਤਾ, ਬਲਕਿ ਉਲਟਾ ਕੀ ਕੀਤਾ, ਉਹਨਾਂ ਕੋਲ ਕੁਝ ਪੇਜ ਪਏ ਹੋਏ ਸੀ ਕੋਰੇ, ਜਿੱਦਾਂ ਕੋਰਾ ਕਾਗਜ਼ ਦਿੱਤਾ ਉਹਨਾਂ ਨੇ। ਕੋਰੇ ਕਾਗਜ਼, ਦੱਸਿਆ ਜਾਂਦਾ ਕਿ ਉੱਥੇ 8 ਜਣੇ ਬੈਠੇ ਸੀ, ਅੱਠਾਂ ਨੂੰ ਇੱਕ ਇੱਕ ਕੋਰਾ ਕਾਗਜ਼ ਦੇ ਦਿੱਤਾ ਔਰ ਕੁਝ ਰੰਗ ਦੇ ਦਿੱਤੇ, ਕਲਮ ਦੇ ਦਿੱਤੀ। ਉਹ ਕਹਿੰਦੇ, ਲਓ ਇਹ ਕਾਗਜ਼, ਕਲਮ, ਰੰਗ ਮੈਂ ਤੁਹਾਨੂੰ ਦਿੰਦਾ ਹਾਂ, ਇੱਥੇ ਕੋਈ ਤਸਵੀਰ ਬਣਾਓ, ਪਰ ਇੱਕ ਦੂਜੇ ਵੱਲ ਦੇਖਣਾ ਨਹੀਂ, ਆਪਣੀ ਆਪਣੀ ਜੋ ਮਨ ਚਾਹੁੰਦਾ ਤਸਵੀਰ ਬਣਾਓ। ਹੁਣ ਸਾਰੇ ਬਣਾਉਣ ਲੱਗ ਗਏ। ਮੌਲਾਨਾ ਰੂਮੀ ਨੇ ਕਿਹਾ ਕਿ ਜਦੋਂ ਬਣ ਜਾਵੇ ਕਾਗਜ਼ ਮੈਨੂੰ ਫੜਾ ਦੇਣਾ, ਇੱਕ ਦੂਜੇ ਨੂੰ ਦਿਖਾਉਣ ਦੀ ਬਜਾਏ। ਹੁਣ ਸਾਰੇ ਤਸਵੀਰ, ਕਹਿ ਦਿਓ, ਬਣਾਉਣ ਲੱਗ ਗਏ। ਹੁਣ ਇੱਕ ਨੇ ਬਣਾ ਕੇ ਪੇਪਰ ਫੜਾ ਦਿੱਤਾ, ਮੌਲਾਨਾ ਰੂਮੀ ਨੇ ਰੱਖ ਲਿਆ। ਥੋੜੀ ਦੇਰ ਹੋਈ, ਦੂਜੇ ਨੇ ਫੜਾਇਆ, ਤੀਜੇ ਨੇ ਫੜਾਇਆ, ਇਦਾਂ ਹੀ 8 ਦੇ 8 ਆਦਮੀਆਂ ਨੇ ਜਦੋਂ ਪੇਪਰ ਤੇ ਆਪਣੀ ਤਸਵੀਰ ਬਣਾ ਕੇ ਫੜਾ ਦਿੱਤੀ, ਤਾਂ ਉਸ ਲਈ ਮੌਲਾਨਾ ਰੂਮੀ ਨੇ ਉਹਨਾਂ ਨੂੰ ਕਿਹਾ, ਕਹਿੰਦੇ, ਦੇਖੋ, ਇਹਨੇ ਸਵਾਲ ਕੀਤਾ ਸੀ ਕਿ ਰੱਬ ਨੇ ਸਭ ਨੂੰ ਜ਼ਿੰਦਗੀ ਦਿੱਤੀ, ਫਿਰ ਕਿਸੇ ਨੂੰ ਰੱਬ ਨੇ ਦੁੱਖ ਕਿਉਂ ਦਿੱਤਾ, ਕਿਸੇ ਨੂੰ ਤਕਲੀਫ ਕਿਉਂ ਦਿੱਤੀ, ਕਿਸੇ ਨੂੰ ਖੁਸ਼ੀ ਕਿਉਂ ਦਿੱਤੀ, ਕਿਸੇ ਨੂੰ ਗਮ ਕਿਉਂ ਦਿੱਤਾ? ਕਿਉਂ ਰੱਬ ਨੇ ਸਾਰਿਆਂ ਦੇ ਜੀਵਨ 'ਚ ਅਲੱਗ-ਅਲੱਗ ਇਦਾਂ ਕਰ ਦਿੱਤਾ? ਉਹਲੇ ਮੌਲਾਨਾ ਰੂਮੀ ਕਹਿੰਦੇ, ਸੁਣੋ, ਹੁਣ ਜਵਾਬ ਦੇਣ ਦਾ ਵਕਤ ਆ ਗਿਆ ਕਿ ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਕਾਗਜ਼ ਵੀ ਇੱਕੋ ਹੀ ਤਰ੍ਹਾਂ ਦਾ ਦਿੱਤਾ, ਇਹ ਨਹੀਂ ਕਿ ਕਿਸੇ ਨੂੰ ਹੋਰ ਕਾਗਜ਼, ਕਿਸੇ ਨੂੰ ਹੋਰ ਕਾਗਜ਼। ਤੁਹਾਨੂੰ ਕਲਮ ਵੀ ਇੱਕੋ ਹੀ ਤਰ੍ਹਾਂ ਹੀ ਦਿੱਤੀ। ਜਿੱਦਾਂ ਕਲਾਸ ਵਿੱਚ ਬੱਚੇ ਹੁੰਦੇ ਨਾ, ਚਾਹੇ 30 ਬੱਚੇ ਹੋਣ, ਟੀਚਰ ਸਾਰੇ ਰੰਗ ਦੇ ਦਿੰਦੇ, ਪੇਪਰ ਦੇ ਦਿੰਦੇ, ਤਸਵੀਰ ਬਣਾਉਣੀ ਦਿੰਦੇ ਹੈ। ਤਾਂ ਹੁਣ ਉਹ ਕਹਿੰਦੇ, ਮੈਂ ਸਭ ਨੂੰ ਉਹੀ ਪੇਪਰ, ਉਹੀ ਰੰਗ, ਉਹੀ ਕਲਮ ਦਿੱਤੀ, ਪਰ ਜਦੋਂ ਤਸਵੀਰ ਬਣੀ ਤਾਂ ਕੀ ਬਣੀ ਦੇਖੋ, ਕਹਿ ਕੇ ਉਹਨਾਂ ਨੇ ਅੱਠਾਂ ਦੇ ਪੇਜ ਸਾਹਮਣੇ ਕਰਤੇ ਤਾਂ ਹਰੇਕ ਦੀ ਤਸਵੀਰ ਅਲੱਗ-ਅਲੱਗ ਸੀ। ਕਿਸੇ ਨੇ ਫੁੱਲ ਦੀ ਬਣਾਤੀ, ਕਿਸੇ ਨੇ ਪੇੜ ਦੀ ਬਣਾ ਦਿੱਤੀ, ਕਿਸੇ ਨੇ ਚਿਰਾਗ ਦੀ ਬਣਾਈ ਸੀ, ਕਿਸੇ ਨੇ ਪਹਾੜ ਦੀ ਬਣਾਈ ਸੀ। ਕਹਿੰਦੇ ਦੇਖੋ, ਜੇ ਹੁਣ ਇੱਥੇ ਕਿਹਾ ਜਾਵੇ ਕਿ ਮਹਾਰਾਜ, ਪੇਪਰ ਤੁਸੀਂ ਦਿੱਤੇ, ਰੰਗ ਤੁਸੀਂ ਦਿੱਤਾ, ਆਹ ਤਸਵੀਰ ਤੁਸੀਂ ਅਲੱਗ-ਅਲੱਗ ਕਿਉਂ ਬਣਾਈ? ਤੇ ਤਸਵੀਰ ਮੈਂ ਨਹੀਂ ਬਣਾਈ, ਕਿਉਂਕਿ ਰੱਬ ਵੀ ਸਾਨੂੰ ਜ਼ਿੰਦਗੀ ਦਿੰਦਾ ਹੈ ਔਰ ਸਾਨੂੰ ਕਰਮਾਂ ਦੀ ਕਲਮ ਦਿੰਦਾ ਹੈ। ਜਿੱਦਾਂ ਦੀ ਅਸੀਂ ਕਲਮ ਚਲਾਉਂਦੇ ਆਪਣੀ ਸੋਚ, ਆਪਣੀਆਂ ਆਦਤਾਂ ਨਾਲ, ਉਦਾਂ ਦੀ ਸਾਡੀ ਜ਼ਿੰਦਗੀ ਦੀ ਤਸਵੀਰ ਬਣ ਜਾਂਦੀ ਹੈ। ਹੁਣ ਤੁਸੀਂ ਆਪਣੀ ਜ਼ਿੰਦਗੀ ਦੀ ਤਸਵੀਰ ਕਿੱਦਾਂ ਦੀ ਬਣਾਉਣੀ ਹੈ, ਇਹਦੇ ਬਾਰੇ ਸ਼੍ਰੀ ਕ੍ਰਿਸ਼ਨ ਵੀ ਕਹਿੰਦੇ ਆ, ਜ਼ਰਾ ਗੌਰ ਕਰਨਾ, ਇਹ ਗੱਲ ਨੋਟ ਕਰ ਲੈਣਾ ਸ਼੍ਰੀ ਕ੍ਰਿਸ਼ਨ ਦੀ, ਕਿ ਸ਼੍ਰੀ ਕ੍ਰਿਸ਼ਨ ਨੇ ਇੱਕ ਗੱਲ ਬੜੀ ਪਿਆਰੀ ਕਹੀ ਹੈ। ਉਹ ਕਹਿੰਦੇ, अगर तुम अपनी बुरी सोच, बुरी आदतों को बदल नहीं सकते, तो अपनी असफलता और दुखों के लिए किस्मत को या भगवान को दोष मत देना। ਕਿੱਡੀ ਵੱਡੀ ਗੱਲ ਕਹਿਤੀ, ਇਹਨੂੰ ਨੋਟ ਕਰੋ ਕਿ अगर तुम अपनी बुरी सोच और बुरी आदतों को बदल नहीं सकते, तो अपनी नाकामयाबी और दुखों के लिए किस्मत को या भगवान को दोष मत देना। ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਭਗਵਾਨ ਤਾਂ ਸਾਨੂੰ ਖੁਸ਼ੀਆਂ ਦੇਣੀਆਂ ਚਾਹੁੰਦਾ ਹੈ, ਕਾਮਯਾਬੀ ਦੇਣਾ ਚਾਹੁੰਦਾ, ਪਰ ਅਸੀਂ ਆਪਣੀਆਂ ਬੁਰੀਆਂ ਆਦਤਾਂ ਛੱਡ ਹੀ ਨਹੀਂ ਪਾਉਂਦੇ, ਆਪਣੀ ਬੁਰੀ ਸੋਚ ਛੱਡ ਹੀ ਨਹੀਂ ਪਾਉਂਦੇ। ਹੁਣ ਜ਼ਰਾ ਸੋਚੋ, ਚਾਹੀਦੀ ਤੰਦਰੁਸਤੀ ਹੈ, ਪਰ ਆਦਤ ਹੈ ਬੁਰੀਆਂ ਚੀਜ਼ਾਂ ਖਾਣ ਦੀ, ਤਾਂ ਤੰਦਰੁਸਤੀ ਕਿੱਦਾਂ ਮਿਲੇਗੀ? ਸਮਝ ਆਈ ਕਿ ਨਹੀਂ? ਹੁਣ ਜੇ ਮੈਨੂੰ ਤੰਦਰੁਸਤੀ ਚਾਹੀਦੀ ਹੈ ਤਾਂ ਭਾਈ ਮੈਨੂੰ ਬੁਰੀਆਂ ਚੀਜ਼ਾਂ ਦਾ ਤਿਆਗ ਵੀ ਕਰਨਾ ਪੈਣਾ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ, ਅੱਛੀ ਸਿਹਤ ਚਾਹੀਦੀ ਤਾਂ ਤਲੀਆਂ ਚੀਜ਼ਾਂ, ਖੱਟੀਆਂ ਮਿੱਠੀਆਂ ਚੀਜ਼ਾਂ ਖਾਣੀਆਂ ਬੰਦ ਕਰ ਦੇ। ਅੱਛੀ ਸਿਹਤ ਚਾਹੀਦੀ ਹੈ ਤਾਂ ਫਿਰ ਚੀਜ਼ਾਂ ਵੀ ਅੱਛੀਆਂ ਹੀ। ਹੁਣ ਇਹਨੂੰ ਇਦਾਂ ਵੀ ਸਮਝ ਲਓ ਕਿ ਤੁਸੀਂ ਇੱਕ ਰੈਸਟੋਰੈਂਟ 'ਚ ਜਾਂਦੇ ਹੋ, ਇੱਕ ਰੈਸਟੋਰੈਂਟ ਹੈ, ਇੱਕ ਢਾਬਾ ਹੈ, ਉਹ ਢਾਬੇ 'ਚ ਮੈਨਿਊ ਕਿੰਨੇ ਹੁੰਦੇ? ਇੱਕੋ ਹੀ ਹੁੰਦਾ ਨਾ ਮੈਨਿਊ, ਜਿੱਥੇ ਸਾਰਾ ਕੁਝ ਲਿਖਿਆ ਹੁੰਦਾ ਹੈ। ਹੁਣ ਤੁਸੀਂ ਕਹੋ ਜੀ, ਆਹ ਮੈਨਿਊ ਸਾਰਿਆਂ ਨੂੰ ਇੱਕ ਮਿਲਿਆ, ਪਰ ਕਿਸੇ ਦੀ ਥਾਲ 'ਚ ਦਾਲ ਪਨੀਰ ਹੈ, ਕਿਸੇ ਦੀ ਥਾਲ 'ਚ ਮਿਕਸ ਵੈਜੀਟੇਬਲ ਹੈ, ਕਿਸੇ ਦੀ ਥਾਲ 'ਚ ਛੋਲੇ ਕੁਲਚੇ ਹੈ, ਇਹ ਅਲੱਗ-ਅਲੱਗ ਕਿਉਂ ਹੈ? ਤਾਂ ਭਾਈ ਮੈਨਿਊ ਇੱਕ ਹੈ, ਪਰ ਆਪਸ਼ਨ ਬਹੁਤ ਹੈ। ਹੁਣ ਜਿੱਦਾਂ ਦੀ ਕਿਸੇ ਦੀ ਆਦਤ ਹੋਣੀ ਹੈ ਨਾ, ਉਦਾਂ ਦਾ ਹੀ ਖਾਣਾ ਹੈ। ਸਮਝਦੇ ਹੋ ਕਿ ਨਹੀਂ? ਇੱਦਾਂ ਹੀ ਕੁਦਰਤ, ਰੱਬ ਨੇ ਜ਼ਿੰਦਗੀ ਸਾਨੂੰ ਦਿੱਤੀ ਹੈ, ਤਾਂ ਰੱਬ ਦੀ ਬਣਾਈ ਕੁਦਰਤ ਵਿੱਚ ਆਪਸ਼ਨਾਂ ਵੀ, ਅਸੀਂ ਆਹ ਵੀ ਖਾ ਸਕਦੇ ਹਾਂ, ਅਸੀਂ ਉਹ ਵੀ ਖਾ ਸਕਦੇ ਹਾਂ, ਅਸੀਂ ਆਹ ਵੀ ਪੀ ਸਕਦੇ ਹਾਂ, ਅਸੀਂ ਉਹ ਵੀ ਪੀ ਸਕਦੇ ਹਾਂ। ਪਰ ਸਮਝਦਾਰ ਇਨਸਾਨ ਉਹੀ ਚੀਜ਼ ਪੀਏਗਾ, ਉਹੀ ਖਾਏਗਾ ਜੋ ਉਹਦੀ ਸਿਹਤ ਵਾਸਤੇ ਅੱਛੀ ਹੋਵੇ। ਹੁਣ ਇੱਕ ਬੰਦਾ ਬੈਠਾ ਸ਼ਰਾਬ ਪੀ ਰਿਹਾ ਹੈ, ਕੀ ਉਹਨੂੰ ਨਹੀਂ ਪਤਾ ਮੇਰੇ ਵਾਸਤੇ ਬੁਰੀ ਹੈ? ਜਵਾਬ ਦਿਓ ਸਾਨੂੰ। ਹੁਣ ਪੀ ਸ਼ਰਾਬ ਰਿਹਾ ਹੈ, ਬਾਅਦ ਚੋਂ ਗੁਰਦੇ, ਲੀਵਰ ਜਾਂਦਾ ਹੈ, ਰੱਬਾ ਕਿੱਦਾਂ ਦੀ ਜ਼ਿੰਦਗੀ ਦਿੱਤੀ ਆ, ਮੇਰੀ ਬਿਮਾਰੀਆਂ ਕਿਉਂ ਲਾਤੀਆਂ?
ਤਾਂ ਜ਼ਰਾ ਸੋਚੋ, ਤਾਂ ਹੀ ਸ਼੍ਰੀ ਕ੍ਰਿਸ਼ਨ ਕਹਿੰਦੇ ਐ ਕਿ ਤੇਰੇ ਦੁੱਖ ਦਾ ਕਾਰਨ ਤੇਰੀ ਸੋਚ ਔਰ ਤੇਰੀਆਂ ਆਦਤਾਂ ਹੈ। ਤੇਰੀ ਨਾਕਾਮਯਾਬੀ, ਤੇਰੀ ਅਸਫਲਤਾ ਦਾ ਕਾਰਨ ਤੇਰੀ ਬੁਰੀ ਸੋਚ ਔਰ ਤੇਰੀਆਂ ਬੁਰੀਆਂ ਆਦਤਾਂ ਹੈ। ਅਗਰ ਤੂੰ ਅੱਛੀ ਆਦਤ ਅਪਣਾਏਗਾ, ਅੱਛੀ ਸੋਚ ਰੱਖੇਗਾ, ਤਾਂ ਫਿਰ ਤੇਰੇ ਜੀਵਨ 'ਚ ਖੁਸ਼ੀ ਵੀ ਆਏਗੀ ਔਰ ਤੇਰੇ ਜੀਵਨ 'ਚ ਕਾਮਯਾਬੀ ਵੀ ਆਏਗੀ। ਇਸ ਲਈ ਅੱਜ ਤੋਂ ਸੋਚ ਅੱਛੀ ਰੱਖੋ। ਅੱਛੀ ਸੋਚ ਦਾ ਮਤਲਬ ਕੀ ਹੈ? ਕਿ ਹਮੇਸ਼ਾ ਪੋਜ਼ਿਟਿਵ ਸੋਚੋ ਕਿ ਮੈਨੂੰ ਕਾਮਯਾਬੀ ਜ਼ਰੂਰ, ਔਰ ਨਾਲ ਇਹ ਵੀ ਕਹਿ ਦਿਆ ਕਰੋ, ਕਿਉਂ ਮਿਲੇਗੀ? ਕਿਉਂਕਿ ਮਨ ਕਹਿੰਦਾ ਤੈਨੂੰ ਕਿੱਦਾਂ ਮਿਲਣੀ ਹੈ? ਤਾਂ ਮਨ ਨੂੰ ਕਹੋ ਫਿਰ, ਮੈਨੂੰ ਕਾਮਯਾਬੀ ਜ਼ਰੂਰ ਮਿਲੇਗੀ, ਕਿਉਂਕਿ ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਖੁਸ਼ੀਆਂ ਜ਼ਰੂਰ ਮਿਲਣਗੀਆਂ, ਕਿਉਂਕਿ ਮੈਨੂੰ ਖੁਸ਼ੀਆਂ ਤੱਕ ਲੈ ਕੇ ਜਾਣ ਵਾਲਾ ਔਰ ਖੁਸ਼ੀਆਂ ਨੂੰ ਮੇਰੇ ਤੱਕ ਲੈ ਕੇ ਆਉਣ ਵਾਲਾ ਮੇਰਾ ਮਾਲਿਕ ਮੇਰੇ। ਅਗਰ ਇਦਾਂ ਦੀ ਸੋਚ ਹੋਏਗੀ ਤਾਂ ਖੁਸ਼ੀ ਮਿਲੇਗੀ ਕਿ ਨਹੀਂ?